ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਕਿਤੇ ਨਾ ਕਿਤੇ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੀਤ ਸਰ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ
ਸੋ ਗੱਲ ਕਰ ਲੈਂਦੇ ਆ ਹੁਣ ਲੁਧਿਆਣਾ ਪੱਛਮੀ ਦੇ ਵਿੱਚ ਹੋਏ ਜਿਮਨੀ ਚੋਣਾਂ ਦੀ। ਸੋ ਬਹੁਤ ਲੰਮੇ ਸਮੇਂ ਤੋਂ ਚੋਣ ਪ੍ਰਚਾਰ ਹੋ ਰਿਹਾ ਸੀ, ਸੋ ਫਾਈਨਲੀ ਵੋਟਾਂ ਪੈ ਗਈਆਂ ਨੇ, ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣੇ ਨੇ। ਪਰ ਇੱਕ ਚੀਜ਼ ਜਿਸ ਨੂੰ ਸਭ ਨੇ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ VOTING percentage ਬਹੁਤ ਘੱਟ ਰਹੀ ਹੈ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ, ਚੌਂਹਠ ਪੁਆਇੰਟ ਚਾਰ ਪਰਸੈਂਟ ਵੋਟਰਸ ਨੇ VOTING ਕੀਤੀ। ਸਰ, ਇਸ ਵਾਰੀ ਸਿਰਫ ਇਕਵੰਜਾ ਪੁਆਇੰਟ ਤੇਤੀ ਪਰਸੈਂਟ ਵੋਟਰ ਹੀ ਵੋਟ ਪਾਉਣ ਆਏ। ਕੀ ਲੱਗਦਾ ਸਰ, ਕੀ ਕਾਰਨ ਹੋ ਸਕਦਾ ਹੈ? ਗਰਮੀ ਕਰਕੇ ਜਾਂ ਫਿਰ ਵੋਟਰਸ ਨੇ ਆਪਣਾ ਇੰਟਰਸਟ ਦਿਖਾਉਣਾ ਹੀ ਬੰਦ ਕਰਤਾ?
ਅਕਾਲ। ਬੜਾ ਮੈਚੁਰ ਤੁਹਾਡਾ ਕੁਐਸਚਨ ਹੈ, ਉਹਦਾ ਐਕੂਰੇਸੀ ਵਾਲੀ ਤੁਸੀਂ ਇਨਫੋਰਮੇਸ਼ਨ ਵਿਊਅਰਸ ਨਾਲ ਸ਼ੇਅਰ ਕਰ ਰਹੇ ਹੈਗੇ ਹੋ।
ਹੂੰ
ਚੌਂਹਠ ਪਰਸੈਂਟ ਚਾਰ ਬਿਲਕੁਲ ਐਕੂਰੇਟ ਆ, ਇਕਵੰਜਾ ਪਰਸੈਂਟ ਤਿੰਨ ਜਿਹੜੀ ਸਵਾ ਕੁ ਇਕਵੰਜਾ ਪਰਸੈਂਟ ਦੀ VOTING ਹੋਈ ਆ ਔਰ ਪਿਛਲੀ ਵਾਰ ਤੋਂ ਇਹ ਤੇਰਾਂ ਪਰਸੈਂਟ ਘੱਟ ਗਈ।
ਹੂੰ
ਬਹੁਤ ਲੰਮਾ ਇੱਕ ਗੈਪ ਆ ਔਰ ਇਹਦੇ ਰੀਜ਼ਨ ਇਹ ਹੈ ਕਿ ਐਂਟੀ ਇਨਕੰਬੈਂਸੀ ਜਾਂ ਕਿ ਜਾਂ ਕਈ ਵਾਰੀ ਹੁੰਦਾ ਹੁੰਦਾ ਕਿ ਪਬਲਿਕ 'ਚ ਉਤਸ਼ਾਹ ਬੜਾ ਹੁੰਦਾ ਵੀ ਜਾਂ ਮਾਰ ਦਿਓ ਜਾਂ ਇਹਨੂੰ ਉਡਾ ਦਿਓ, ਵਨ ਪਾਸੜ ਜਿਹਾ ਹੁੰਦਾ ਕੰਮ।
ਜੀ ਹੂੰ ਜੀ ਜੀ ਜੀ
ਜਿਵੇਂ ਪਿਛਲੀ ਵਾਰੀ ਵੱਡੇ ਵੱਡੇ ਰੁੱਖ ਸੀਗੇ ਬਾਬੇ ਬੋਹੜ, ਬਾਈ ਦੀਆਂ ਚੋਣਾਂ ਹਾਰ ਗਏ ਸੀ, ਵੱਡੇ ਵੱਡੇ ਕਹਿੰਦੇ ਕਹਾਉਂਦੇ ਬੰਦੇ ਹਾਰ ਗਏ ਸੀਗੇ ਤੇ ਜਿਨ੍ਹਾਂ ਨੂੰ ਕਹਿੰਦਾ ਸੀ ਅਸੀਂ ਕਹਿੰਦੇ ਸੀ ਅਸੀਂ ਤੀਹ ਸਾਲ ਰਾਜ ਕਰਾਂਗੇ, ਅਸੀਂ ਇੰਨੇ ਸਾਲ ਰਾਜ ਕਰਾਂਗੇ, ਉਹ ਬਹੁਤ ਜ਼ਮੀਨ ਕਹਿਣਾ ਤਾਂ ਨਹੀਂ ਚਾਹੀਦਾ, ਖੈਰ ਮੈਂ ਕੋਈ ਇਹੋ ਜਿਹਾ ਲਫ਼ਜ਼ ਯੂਜ਼ ਨਹੀਂ ਕਰਨਾ ਚਾਹੁੰਦਾ ਕਿਸੇ ਵੀ ਸੀਨੀਅਰ ਵਾਸਤੇ, ਲੇਕਿਨ ਇਹ ਇਹ ਹੁਣ ਹਨੇਰੀ ਮੈਨੂੰ ਨਹੀਂ, ਇਸ ਥੋੜ੍ਹੀ ਜਿਹੀ ਹੈਰਾਨੀ ਵਾਲੀ ਗੱਲ ਗੱਲ ਇਹ ਹੈਗੀ ਹੈ ਕਿ ਜਾਂ ਤਾਂ ਖਿਲਾਫਤ ਹੁੰਦੀ ਬਹੁਤ ਜ਼ਿਆਦਾ ਜਾਂ ਬਹੁਤ ਜ਼ਿਆਦਾ ਇੱਕ ਪਾਸੜ ਗੱਲ ਹੁੰਦੀ ਸੀ।
ਹੂੰ ਹੂੰ
ਸੋ ਇੱਥੋਂ ਇਹੀ ਇੰਡੀਕੇਸ਼ਨ ਜਾਂਦੀ ਹੈ ਜਾਂਦੀ ਹੈ ਕਿ ਇਹ ਜਿਹੜਾ ਮੁਕਾਬਲਾ ਇਹ ਥੋੜ੍ਹਾ ਜਿਹਾ ਫਸਵਾਂ ਮੁਕਾਬਲਾ ਲੱਗ ਰਿਹਾ ਹੈਗਾ ਫਿਲਹਾਲ। ਇਹ ਇੱਕ ਚਿੰਤਾ ਦਾ ਵਿਸ਼ਾ ਕਿ ਇੰਨੀ ਘੱਟ VOTING ਔਰ ਜਦ ਕਿ ਪੋਲੀਟੀਕਲ ਪਾਰਟੀਆਂ ਵੱਲੋਂ ਪਹਿਲੇ ਹੀ ਚੁਣਾਵੀ ਪ੍ਰਚਾਰ ਸ਼ੁਰੂ ਕਰ ਦਿੱਤੇ ਗਏ ਸੀਗੇ ਔਰ ਬੜੀਆਂ ਰੱਦੋ ਬਦਲ ਪਾਰਟੀਆਂ 'ਚ ਹੋਈਆਂ ਸੀਗੀਆਂ, ਕਈ ਇੱਧਰੋਂ ਉੱਧਰ ਆ ਗਏ, ਕਈ ਉੱਧਰੋਂ ਪਾਲੇ ਵੀ ਬਦਲ ਗਏ।
ਜੀ ਹੂੰ ਹੂੰ ਹੂੰ
ਸੋ ਇਸ ਕਰਕੇ ਇਹ ਦੇਖਣ ਵਾਲਾ ਤੇਈ ਤਰੀਕ ਤੇਈ ਜੂਨ ਨੂੰ ਆ ਸਾਹਮਣੇ ਆ ਜਾਣਾ ਕਿ ਵੈਸੇ ਇੱਕ ਮੈਨੂੰ ਥੋੜ੍ਹੀ ਜਿਹੀ ਓਬਜੈਕਸ਼ਨੇਬਲ ਗੱਲ ਇਹ ਵੀ ਲੱਗੀ ਕਿ ਤੀਹ ਤੀਹ ਪੈਂਤੀ ਪੈਂਤੀ ਸਾਲ ਪੁਰਾਣੇ ਲੋਕਾਂ ਦੇ ਘਰੇਲੂ ਤੇ ਪਤਾ ਨਹੀਂ ਕੀ ਕੁਛ, ਚਾਲੀ ਸਾਲ ਪੁਰਾਣੇ ਵੀ, ਪੈਂਤੀ ਪੈਂਤੀ ਸਾਲ ਪੁਰਾਣੀਆਂ ਗੱਲਾਂ, ਇੰਨੇ ਸਾਲ ਪਹਿਲਾਂ ਤੁਹਾਡੇ 'ਤੇ ਪਰਚਾ ਹੋਇਆ ਸੀ, ਆਹ ਹੋਇਆ ਸੀ, ਇਹਨੂੰ ਮਿਲੇ ਸੀ, ਨਹੀਂ ਹੋਏ ਸੀਗੇ, ਇਹ ਬੜੀ ਬੜੀ ਮੈਂ ਨਾ ਛੋਟੀ ਘਟੀਆ ਜਿਹੀ ਗੱਲ ਲੱਗੀ ਵੀ ਜੇ ਤੁਸੀਂ ਠੀਕ ਆ ਮੁੱਦਿਆਂ ਦੀ ਗੱਲ ਕਰੋ, ਪੈਂਤੀ ਸਾਲ ਪਹਿਲਾਂ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ, ਇਹਦਾ ਲੋਕਾਂ ਨੂੰ ਕੀ ਲੈਣ ਦੇਣ, ਅੱਜ ਦੀ ਗੱਲ ਕਰੋ, what what do you have to offer, ਤੁਹਾਡੇ ਕੋਲ ਦੇਣ ਨੂੰ ਹੈ ਕੀ, ਕਿ ਸਾਰੇ ਭੇਡਾਂ ਹੀ ਲਾਣੀਆਂ ਮਗਰ।
ਹੂੰ ਹੂੰ ਜੀ ਜੀ ਹੂੰ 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 ਜੀ
ਸੋ ਇਸ ਕਰਕੇ ਚੰਗੀ ਗੱਲ ਹੁੰਦੀ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਬਜਾਏ ਲੋਕ ਸਾਫ਼ ਕਹਿੰਦੇ ਕਿ ਤੁਸੀਂ ਆਹ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਣ ਲੱਗੇ ਆ, ਜੇ ਨਾ ਕਰ ਸਕੇ ਤਾਂ ਸਾਨੂੰ ਫਿਰ ਰਸਤਾ ਦਿਖਾ ਦਿਓ।
ਹੂੰ
ਆ ਜੇ ਬੁਜ਼ਦਲ ਜੀ ਵੋਟਰ ਬੁਜ਼ਦਲ ਬਣਾਉਣਾ ਜਾਂ ਸਵੇਰੇ ਤੁਸੀਂ ਰਾਜਾ ਬਣ ਕੇ ਘਰਾਂ 'ਚ ਅਦਾਲਤਾਂ ਲਾਣੀਆਂ, ਸੋ ਇਹ ਗੱਲ ਚੰਗੀ ਨਹੀਂ ਹੈਗੀ।
ਹੂੰ
ਅੱਗੋਂ ਵੀ ਅਦਾਲਤਾਂ ਲਾਉਣ ਵਾਲਾ ਤਾਂ ਹਸ਼ਰ ਇਹੋ ਜਿਹਾ ਹੋਊਗਾ ਕਿ ਘਰ ਹੀ ਬੈਠਣਗੇ ਜੀ।
ਹੂੰ ਜੀ। ਸੋ ਹੁਣ ਗੱਲ ਕਰ ਲੈਂਦੇ ਹਾਂ ਜੇਕਰ ਪੰਜਾਬ ਦੀ। ਸੋ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ। ਬੇਸ਼ੱਕ ਬੁਲਡੋਜ਼ਰ ਐਕਸ਼ਨ ਕੀਤੇ ਜਾ ਰਹੇ ਨੇ, ਘਰ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ ਉੱਤੇ, ਹੋਰ ਵੀ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਪਰ ਇੱਕ ਮਾਮਲਾ ਤਰਨਤਾਰਨ ਤੋਂ ਸਾਹਮਣੇ ਜਿੱਥੇ ਇੱਕੋ ਫੈਮਿਲੀ ਦੇ ਵਿੱਚ ਨਸ਼ੇ ਦੇ ਕਾਰਨ ਦੂਸਰੀ ਮੌਤ ਹੋ ਚੁੱਕੀ ਹੈ। ਕੀ ਲੱਗਦਾ ਕਮੀ ਕਿੱਥੇ ਹੈ?
ਸੰਜੀਦਾ ਹੈਗਾ ਹਾਈ ਜਿਹੜਾ ਨਸ਼ਿਆਂ ਦੀ ਤੁਸੀਂ ਪਹਿਲੇ ਗੱਲ ਚਾਲੀ ਪਰਸੈਂਟ ਤਾਂ ਤੁਸੀਂ ਆਪ ਹੀ ਲੋਕਾਂ ਤੱਕ ਪਹੁੰਚਾਤੀ ਹੈ, ਵਧੀਆ ਗੱਲ ਆ। ਕਿ ਇਹ ਜਿਹੜਾ ਇੱਕ ਇਹਨਾਂ ਨੇ ਚਲਾਇਆ ਸੀਗਾ ਨਸ਼ਾ, ਨਸ਼ਿਆਂ ਦੇ ਵਿਰੁੱਧ ਐਕਰੋਨੀਅਮ ਚਲਾਇਆ ਸੀਗਾ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਯੁੱਧ ਕਿਹੜਾ ਹੈਗਾ, ਸਾਡੀ ਤਾਂ ਸਮਝ ਤੋਂ ਪਰੇ ਆ।
ਹੂੰ ਜੀ ਜੀ
ਕੋਈ ਗਰੀਬੜੇ ਜੇ ਫੜ ਲਏ ਜਾਂ ਕੋਈ ਨਿੱਕਾ ਮੋਟਾ ਕੋਰੀਅਰ ਫੜ ਲਿਆ, ਮੈਨੂੰ ਤਾਂ ਲੱਗਿਆ ਨਹੀਂ ਕਿ ਇਹਨਾਂ ਨੇ ਕੋਈ ਵੱਡਾ ਕੋਈ ਫੜ ਲਿਆ ਹੋਵੇ ਜਿੱਥੋਂ ਇਹਨਾਂ ਦੀ ਪਾਈਪਲਾਈਨ ਟੁੱਟਦੀ ਹੋਵੇ ਵੱਡੀ।
ਜੀ ਜੀ।
ਸੋ ਇਹ ਚਲੋ ਖੁਸ਼ ਕਰੀਏ ਤੇ ਇੱਕ ਦੂਜੇ ਨੂੰ। ਹਾਈ ਕੋਰਟ ਨੇ ਵੀ ਇਹਨਾਂ ਨੂੰ ਕਿਹਾ, ਕਹਿੰਦੇ ਤੁਸੀਂ ਇੱਕ ਜਨਾਨੀ ਫੜ ਲਈ, ਉਹ 'ਤੇ ਪਰਚਾ ਪਾਤਾ, ਜ਼ਮਾਨਤ ਨਾ ਕਹਿੰਦੇ ਇਹਨੂੰ ਦਿਓ।
ਜੀ।
ਸੋ ਕਹਿੰਦੇ ਕੀ ਹੈ ਕਿ ਮਾੜੇ ਮੋਟੇ ਨੂੰ ਫੜ ਕੇ ਤੁਸੀਂ ਇਹਦੀ ਆੜ ਦੇ ਵਿੱਚ ਜਿਹਦਾ ਦਿਲ ਕੀਤਾ ਉਹ 'ਤੇ ਪਾਈ ਜਾਓ। ਹੁਣ ਥੱਲੇ ਤੁਹਾਡਾ ਕੋਈ ਵਾਹਨ ਖੜ੍ਹਾ, ਉਹਦੇ 'ਚ ਕੋਈ ਪੈਕਟ ਰੱਖ ਜੇ, ਇਹਦਾ ਮਤਲਬ ਤੁਸੀਂ ਨਸ਼ਾ ਸਪਲਾਈ ਕਰਦੇ ਹੋ।
ਹੂੰ ਜੀ।
ਆਪਣੀ ਕਿਹੜੇ ਕੱਢਣ ਵਾਸਤੇ ਵੀ ਲੋਕ ਕਰ ਕੁਰ ਜਾਂਦੇ ਆ। ਜੇ ਕਿਸੇ ਮਾੜਾ ਮੋਟਾ ਪੁਲਿਸ ਵਿੱਚ ਪੰਜਾਬ 'ਚ ਜਦੋਂ ਖਾੜਕੂਵਾਦ ਸੀ, ਪੁਲਿਸ ਨੇ ਬਥੇਰਾ ਰੁਪਈਆ ਵੀ ਬਣਾਇਆ ਅਤੇ ਐਕਸਟਰਾ ਜੁਡੀਸ਼ੀਅਲ ਬੰਦੇ ਵੀ ਮਾਰੇ, ਅਤੇ ਮੁੜ ਕੇ ਪੁਲਿਸ ਵਾਲਿਆਂ ਦਾ ਹਸ਼ਰ ਇਹ ਵੀ ਆ, ਕਈਆਂ ਨੇ ਸੁਸਾਈਡ ਕੀਤੀ, ਕਈਆਂ ਅੱਜ ਵੀ ਧੱਕੇ ਖਾਂਦੇ ਪਏ ਆ।
ਹੂੰ ਹੂੰ ਹੂੰ
ਸੋ ਮੰਦੇ ਕੰਮੀ ਨਾਨਕਾ ਤਨ ਮਨ ਮੰਦਾ, ਇਹ ਬਹੁਤੇ ਗੰਦੇ ਕੰਮ ਹੈਗੇ ਆ। ਇਸ ਕਰਕੇ ਇਹ ਜਿਹੜੀ ਗੱਲ ਤੁਸੀਂ ਸ਼ੁਰੂ ਕੀਤੀ ਆ ਆਪਣਾ ਤਰਨ ਤਾਰਨ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਇੱਕ ਵਾਲਮੀਕੀ ਮੁਹੱਲਾ ਹੈਗਾ ਉੱਥੇ, ਉੱਥੇ ਇੱਕ ਚਾਲੀ ਸਾਲ ਵਾਲੇ ਦੀ ਪਹਿਲਾਂ ਮੌਤ ਹੋਈ।
ਹੂੰ ਜੀ ਜੀ।
ਨਾਂ ਲੈਣਾ ਚੰਗਾ ਨਹੀਂ ਹੋਏਗਾ ਕਿਉਂਕਿ ਅਗਲਿਆਂ ਦੇ ਕੋਈ ਫੈਮਿਲੀ ਰਿਸਟ੍ਰਿਕਸ਼ਨਸ ਹੋਣਗੀਆਂ ਜਾਂ ਕੁਝ ਕਾਰ ਸਵਾਰ ਕਰਨੇ ਹੋਣੇ ਅੱਗੋਂ ਦੀ।
ਹੂੰ
ਅਤੇ ਇੱਕ ਉੱਨੀ ਸਾਲਾਂ ਦਾ ਹੁਣ ਉਹਦੀ ਡੈਥ ਹੋ ਗਈ ਆ ਓਵਰ ਡੋਜ਼ ਨਾਲ, ਜਿਹੜਾ ਨਸ਼ਾ ਦਾ ਓਵਰਡੋਜ਼ ਨਾਲ, ਚਿੱਟਾ ਕਹਿ ਲਓ ਜਾਂ ਆਈਸ ਕਹਿ ਲਓ, ਖੈਰ ਪਤਾ ਨਹੀਂ ਕੀ ਕੀ ਵੈਰਾਈਟੀਆਂ ਹੈਗੀਆਂ ਇਹਦੀਆਂ।
ਹੂੰ ਓਵਰਡੋਜ਼ ਨਾਲ, ਜੀ। ਹੂੰ
ਸੋ ਇਹ ਹਾਲੇ ਵੀ ਹਰ ਤੀਜੇ ਦਿਨ ਆਪਾਂ ਨੂੰ ਸੁਣਨ ਨੂੰ ਮਿਲ ਰਿਹਾ ਕਿ ਆਹ ਮਰ ਗਿਆ, ਉਹ ਮਰ ਗਿਆ। ਸੋ ਇਹ ਇਹਨਾਂ ਦੇ ਕੋਲੋਂ ਹਾਲੇ ਕੋਈ ਬਹੁਤ ਜ਼ਿਆਦਾ ਠੀਕ ਹੈ, ਚੰਗੀ ਗੱਲ ਹੈ ਇਹਨਾਂ ਦੀ, ਉਹ ਨਹੀਂ ਸੀ ਕਹਿੰਦੇ ਕਿ ਇੰਟੈਂਸ਼ਨ ਗਲਤ ਹੈਗੀ ਹੈ ਮਾਨ ਸਾਹਿਬ ਦੀ, ਲੇਕਿਨ ਜਿਹੜਾ ਢੁਕਵਾਂ ਕੰਮ ਹੈ ਉਹ ਜਿੱਥੋਂ ਮੇਨ ਸਪਲਾਇਰ ਉਹ ਉਹਨਾਂ ਦੇ ਕਾਬੂ ਆਉਣ ਤਾਂ ਗੱਲ ਬਣੇ।
ਹੂੰ ਹੂੰ ਜੀ। ਹੂੰ
ਸੋ ਮੇਨ ਕਾਬੂ ਇਹ ਜੇ ਛੋਟੇ ਛੋਟੇ ਕੋਰੀਅਰ ਫੜ ਕੇ ਜੇਲ੍ਹਾਂ ਉਹ ਅੱਗੇ ਓਵਰਬਰਡਨ ਹੋਈਆਂ ਪਈਆਂ, ਜਿੱਥੇ ਕਪੈਸਿਟੀ ਸੱਤ ਬੰਦੇ ਦੇ ਉੱਥੇ ਸਤਾਰਾਂ ਬੰਦੇ ਹੈਗੇ ਡੱਕੇ ਹੋਏ। ਸੋ ਇਹ ਕੋਈ ਮੈਚੁਰ ਗੱਲ ਕਰਨ ਤੇ ਤਾਂ ਇਹ ਸਾਹਮਣੇ ਆਵੇ।
ਹੂੰ
ਹੁਣ ਜਿਹੜੀ ਤੁਹਾਡੇ ਵਰਗੀ ਯੂਥ ਆ, ਬਥੇਰੀ ਅਵੇਅਰ ਹੋ ਚੁੱਕੀ ਹੈ।
ਜੀ, ਸੋ ਹੁਣ ਜ਼ਿਕਰ ਕਰ ਲੈਂਦੇ ਹਾਂ, ਥੋੜਾ ਜਿਹਾ ਟੂਰਿਜ਼ਮ ਪਾਸੇ ਚੱਲੀਏ। ਸੋ ਬਠਿੰਡੇ ਦੇ ਵਿੱਚ ਸੰਨ ਉੱਨੀ ਸੌ ਅਠੱਤਰ ਦੇ ਵਿੱਚ ਬੀੜ ਤਲਾਅ ਜ਼ੂ ਬਣਿਆ ਸੀ ਇੱਕ ਸੌ ਗਿਆਰਾਂ ਕਿੱਲਿਆਂ ਦੇ ਵਿੱਚ। ਹੁਣ ਟੂਰਿਸਟ ਡਿਪਾਰਟਮੈਂਟ ਹੈ ਜਿਹੜਾ ਇਸ ਨੂੰ ਪ੍ਰਮੋਟ ਕਰਨ ਦੇ ਲਈ ਦਰਅਸਲ ਇੱਕ ਛੋਟੇ ਜਿਹੇ ਥੀਏਟਰ ਦੀ ਸ਼ੁਰੂਆਤ ਕਰਨ ਜਾ ਰਿਹਾ, ਬਵੰਜਾ ਸੀਟਾਂ ਥੀਏਟਰ ਬਣਾਉਣਗੇ। ਔਰ ਕੀ ਲੱਗਦਾ ਸਰ, ਇਹਦੇ ਨਾਲ ਆਪਾਂ ਟੂਰਿਜ਼ਮ ਡਿਪਾਰਟਮੈਂਟ ਜੋ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਿਹਾ, ਅਸੀਂ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਅੱਗੇ ਵਧਾ ਸਕਦੇ ਹਾਂ, ਵਧਾਵਾ ਦੇ ਸਕਦੇ ਹਾਂ?
ਇਹ ਐਸੇ ਬੜੀ ਚੌਗਿਰਦੇ ਨੂੰ ਲੈ ਕੇ, ਇਨਵਾਇਰਮੈਂਟ ਨੂੰ ਲੈ ਕੇ ਜਿਹੜਾ ਤੁਹਾਡਾ ਰਿਸਰਚ ਤੁਸੀਂ ਆਪਣੀ ਖਬਰਾਂ ਦੇ ਵਿੱਚੋਂ ਕੀਤੀ ਹੈਗੀ ਆ, ਚੰਗੀ ਗੱਲ ਹੈਗੀ ਆ। ਔਰ ਇਹਦੇ ਵਿੱਚ ਇਹ ਹੈਗਾ ਜੀ, ਇੱਕ ਸੌ ਗਿਆਰਾਂ ਕਿੱਲੇ ਦੇ ਵਿੱਚ ਇਹ ਰਕਬਾ ਹੈਗਾ ਬਠਿੰਡੇ ਆਊਟਸਕਰਟ ਦੇ ਬਾਹਰਲੇ ਇੱਕ ਪਾਸੇ। ਉੱਥੇ ਇਹ ਆਪਣਾ ਜਿਹੜਾ ਟੂਰਿਜ਼ਮ ਡਿਪਾਰਟਮੈਂਟ ਹੈ, ਹੋਰ ਡਿਪਾਰਟਮੈਂਟਸ ਨੂੰ ਮਿਲ ਕੇ ਇੱਕ ਏਅਰ ਕੰਡੀਸ਼ਨਡ ਅਠਵੰਜਾ ਸੀਟਾਂ ਵਾਲਾ ਇੱਕ ਥੀਏਟਰ ਖੋਲ੍ਹਣ ਜਾ ਰਹੀ ਹੈਗੀ ਆ।
ਹੂੰ
ਜਲਦੀ ਉਹਦੀ ਅਪਰੂਵਲ ਹੋ ਗਈ ਹੈ ਤੇ ਸੂਬੇ ਨੇ ਤਾਂ ਕਰਤੀ ਹੈ, ਥੋੜ੍ਹੀ ਜਿਹੀ ਅਪਰੂਵਲ ਜਿਹੜੀ ਆ ਉਹ ਫਿਲਮ ਦਾ ਸੈਂਟਰਲ ਗਵਰਨਮੈਂਟ ਵੱਲੋਂ ਰਹਿੰਦੀ। ਇੱਥੇ ਜਿਹੜੇ ਵੀ ਆਉਣਗੇ, ਬੱਚਿਆਂ ਵਾਸਤੇ ਦਸ ਰੁਪਏ ਦੀ ਟਿਕਟ ਰੱਖੀ ਹੈ ਤੇ ਜੇ ਗਰੁੱਪ 'ਚ ਕੋਈ ਆਉਂਦਾ ਵੀਹ ਰੁਪਏ ਰੱਖੀ, ਇੰਡੀਵਿਜੂਅਲ ਵਾਸਤੇ ਪੰਜਾਹ ਰੁਪਏ ਦੀ ਟਿਕਟ ਰੱਖੀ ਜਾਣੀ ਤਜਵੀਜ਼ ਹੈਗੀ ਹੈ।
ਜੀ। ਹੂੰ
ਇਹਦਾ ਮੁੱਖ ਮੰਤਵ ਇਹੀ ਹੈ ਕਿ ਲੋਕਾਂ ਨੂੰ ਚੌਗਿਰਦੇ ਬਾਰੇ ਦੱਸਿਆ ਜਾਵੇ, ਫੋਰੈਸਟਰੀ ਬਾਰੇ ਦੱਸਿਆ ਜਾਵੇ, ਜ਼ਮੀਨਾਂ ਨੂੰ ਹੋਰ ਉਪਜਾਊ ਕਿਵੇਂ ਕੀਤਾ ਜਾਵੇ, ਇਹ ਇਹ ਇਸ ਬਾਰੇ ਅਵੇਅਰਨੈਸ, ਇੰਟਰਸਟਿੰਗ ਫਿਲਮ ਇੱਥੇ ਦਿਖਾਈਆਂ ਜਾਣੀਆਂ।
ਜੀ। ਹੂੰ ਹੂੰ
ਫਿਰ ਅਸੀਂ ਵੀ ਆਪਣਾ ਪੰਜਾਬ ਦਾ ਜਿਹੜਾ ਫੋਰੈਸਟ ਕਵਰ ਤੇਤੀ ਪਰਸੈਂਟ ਚਾਹੀਦਾ ਹੈ ਨਹੀਂ, ਉਹ ਜਿਹੜੇ ਇੰਟਰਨੈਸ਼ਨਲ ਜਿਹੜੇ ਨੋਰਮਸ ਬਣੇ ਉਹਦੇ ਮੁਤਾਬਿਕ ਹੈ ਨਹੀਂ।
ਹੂੰ
ਸਾਨੂੰ ਹਰਿਆਲੀ ਹਰਿਆਵਲ ਹੋਰ ਚਾਹੀਦੀ ਹੈਗੀ ਆ।
ਹੂੰ
ਬਾਕੀ ਜਿਹੜੇ ਮਾਈਨਰਸ ਹੈਗੇ ਆ, ਰੇਤਾ ਕੱਢਣ ਵਾਲੇ ਚੋਰ, ਉਹਨਾਂ ਨੂੰ ਵੀ ਵੀਹ ਵਾਰੀ ਡੱਕਿਆ ਵੀ ਗਿਆ, ਇੱਕ ਦੀ ਤਾਂ ਜ਼ਮਾਨਤ ਰਿਜੈਕਟ ਕਰਤੀ, ਬੜੀ ਮੁਸ਼ਕਲ ਨਾਲ ਲੈ ਜਾਣੀ ਸੀ ਉਹਨੇ ਜ਼ਮਾਨਤ, ਲੇਕਿਨ ਉਹ ਉਹਨੂੰ ਜ਼ਮਾਨਤ ਮਿਲੀ ਨਹੀਂ। ਸੋ ਐਡੇ ਐਡੇ ਵੱਡੇ ਮਗਰਮੱਛ ਹੈਗੇ ਆ, ਇਹਦੇ ਵਿੱਚ ਰੇਤਾ ਬਜਰੀ ਤੇ ਜਿੰਨੇ ਆਇਆ ਪੂਰਾ ਉਹਨੇ ਕੋਈ ਨਹੀਂ ਰਹਿਮ ਕੀਤਾ ਕਿ ਸਾਡੇ ਸੂਬੇ ਦੇ ਸੈਂਕੜੇ ਕਿਲੋਮੀਟਰ ਜਿਹੜੇ ਹੈਗੇ ਆ ਬਜਰੀ ਰੇਤਾ ਖਾ ਗਏ।
ਹੂੰ
ਵਿੱਚ ਸੜੇ ਪੋਲੀਟੀਸ਼ੀਅਨ ਵੀ, ਟੋਲ ਪਲਾਜ਼ੇ ਜਿਹੜੇ ਹੈਗੇ ਉਹ 'ਚ ਬਹੁਤ ਵੱਡੀ ਸੰਨ ਲਾਈ ਇਹਨਾਂ ਨੇ, ਜੋ ਵੱਡੇ ਵੱਡੇ ਪੋਲੀਟੀਸ਼ੀਅਨ ਹੈਗੇ ਵਿੱਚ ਇਹਨਾਂ ਨੇ ਹਿੱਸੇ ਪਾਏ ਹੋਏ ਆ। ਸੋ ਅੱਜ ਤੱਕ ਇਹ ਨਹੀਂ ਪਤਾ ਲੱਗਾ ਹੈ ਕਿ ਜਿਹੜੇ ਟੋਲ ਪਲਾਜ਼ਿਆਂ ਦਾ ਅਰਬਾਂ ਖਰਬਾਂ ਰੁਪਈਆ ਇਹ ਗਿਆ ਕਿਹਦੀ ਜੇਬ 'ਚ ਪਿਛਲੇ ਪੱਚੀਆਂ ਸਾਲਾਂ ਤੋਂ।
ਹੂੰ ਜੀ।
ਸੋ ਇਸ ਕਰਕੇ ਇਹ ਮਾੜਾ ਮੋਟਾ ਕੋਸ਼ਿਸ਼ ਕਰਦੀ ਹੈ ਸੁਪਰੀਮ ਕੋਰਟ ਜਾਂ ਹਾਈ ਕੋਰਟ, ਲੇਕਿਨ ਉਹਨਾਂ ਦਾ ਵੀ ਮਰਾਲ ਜਿਹੜੇ ਆ ਪੋਲੀਟੀਸ਼ੀਅਨ ਡਾਊਨ ਕਰ ਦਿੰਦੇ ਆ, ਕਦੇ ਰਿਪੋਰਟ ਨਹੀਂ ਪੇਸ਼ ਕਰਦੇ, ਬਹਾਨੇ ਸੌ ਹੁੰਦੇ ਸਟੇਟ ਕੋਲੇ, ਸਟੇਟ ਕੋਲੋਂ ਜਾਂ ਸੈਂਟਰਲ ਗਵਰਨਮੈਂਟ ਕੋਲੋਂ ਕਹਿ ਲਓ।
ਹੂੰ ਜੀ
ਸੋ ਇਹ ਇੱਕ ਚੰਗਾ ਉਪਰਾਲਾ। ਗੱਲ ਸ਼ੁਰੂ ਹੋਈ ਸੀਗੀ ਚੌਗਿਰਦੇ ਨੂੰ ਲੈ ਕੇ ਬਠਿੰਡੇ ਜ਼ਿਲ੍ਹੇ। ਬਠਿੰਡਾ ਤੁਹਾਨੂੰ ਪਤਾ ਟਿੱਬਿਆਂ ਦਾ ਇਲਾਕਾ ਹੈਗਾ, ਕੋਈ ਬਹੁਤਾ ਜ਼ਿਆਦਾ ਫਰਟਾਈਲ ਇਲਾਕਾ ਨਹੀਂ ਸੀਗਾ, ਰੇਤੀਲਾ ਔਰ ਟਿੱਬਿਆਂ ਦਾ ਇਲਾਕਾ ਸੀਗਾ।
ਜੀ ਜੀ। ਹੂੰ
ਸੋ ਇਸ ਕਰਕੇ ਇੱਥੇ ਇੱਕ ਪਹਿਲ ਆਪੇ ਤੁਸੀਂ ਦੱਸਦਾ, ਉੱਨੀ ਸੌ ਅਠੱਤਰ ਚ ਰੈੱਡ ਕ੍ਰੋਸ ਵੱਲੋਂ ਇਹਦੀ ਸ਼ੁਰੂਆਤ ਕੀਤੀ ਗਈ ਸੀ।
ਹੂੰ
ਆ ਜਿਹੜਾ ਤਲਾਅ ਜ਼ੂ ਹੈਗਾ, ਇਹਦੇ 'ਚ ਕਾਫੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਾਨਵਰ ਵੀ ਪਾਲੇ ਗਏ ਹੈਗੇ।
ਹੂੰ
ਹੁਣ ਜਿਹੜੇ ਹੋਰ ਵੀ ਸ਼ਿਮਲੇ ਤੋਂ ਵੀ ਇੱਕ ਬਲੈਕ ਬੀਅਰਸ ਲਿਆਂਦੇ ਜਾਣੇ ਹੈਗੇ ਆ ਤੇ ਨਾਲ ਇਹਦੀ ਸ਼ੁਰੂਆਤ ਹੋ ਜਾਣੀ ਆ ਥੀਏਟਰ ਦੀ।
ਜੀ ਜੀ।
ਸੋ ਸਰ, ਹੁਣ ਅਸੀਂ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਮੰਤਰੀ ਡਾਕਟਰ ਹਰਭਜਨ ਸਿੰਘ ਈਟੀਓ, ਜਿਨ੍ਹਾਂ ਨੇ ਬਿਆਨ ਦਿੱਤਾ ਸੀ ਕਿ ਤੀਹ ਸਤੰਬਰ ਤੱਕ ਪੰਜਾਬ ਦੀਆਂ ਸਾਰੀਆਂ ਸੜਕਾਂ ਦੇ ਸੈਂਸਸ ਕਰਵਾਏ ਜਾਣਗੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਅਣਸੁਖਾਵੀਂ ਘਟਨਾ ਦਾ ਮਤਲਬ ਹੈ ਕਿ ਜਿਹੜੇ ਹੈਵੀ ਲੋਡ ਵਾਹਨ ਨੇ, ਹੈਵੀ ਲੋਡ ਵਹੀਕਲਸ, ਜਾਂ ਜਿਹਨੂੰ ਕਹਿ ਸਕਦੇ ਆ ਕਿ ਬਾਰਾਂ ਟੈਰੀ, ਅਠਾਰਾਂ ਟੈਰੀ ਵਹੀਕਲ ਸੜਕ ਤੇ ਮੂਵ ਕਰਦੇ ਆ, ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਇਸ ਲਈ ਤੀਹ ਸਤੰਬਰ ਤੱਕ ਪੰਜਾਬ ਦੀਆਂ ਸਾਰੀਆਂ ਸੜਕਾਂ ਦੇ ਸੈਂਸਸ ਕਰਵਾਏ ਜਾਣਗੇ। ਆ ਕੀ ਲੱਗਦਾ, ਇਸ ਤਰੀਕੇ ਦੇ ਨਾਲ ਅਸੀਂ ਦੁਰਘਟਨਾਵਾਂ ਨੂੰ ਰੋਕ ਸਕਦੇ ਹਾਂ, ਕੋਈ ਹੋਰ ਮਨਸ਼ਾ ਹੋਏਗੀ?
ਹਾਂ, ਬਹੁਤ ਵਧੀਆ। ਤੁਸੀਂ ਚਾ- ਜਿਹੜੇ ਅਠਾਰਾਂ ਟੈਰੀ ਜਿਹੜਾ ਲਫ਼ਜ਼ ਆਮ ਬੰਦੇ ਨੂੰ ਸਿੱਧਾ ਪਤਾ ਲੱਗ ਜਾਂਦਾ ਅਠਾਰਾਂ ਟੈਰੀ ਕਹਿੰਦੇ ਕਿਹਨੂੰ ਆ।
ਹੂੰ ਜੀ ਜੀ
ਜਿਹੜੇ ਵੱਡੇ ਵੱਡੇ ਅਹ, ਜਿਹੜੇ ਹੈਵੀ ਲੋਡਡ ਹੈਗੇ ਆ, ਉਹ ਮਾੜਾ ਜਿਹਾ ਕਿਤੇ ਘੁੰਮਣ ਤੇ ਉਹ ਸੈਂ ਦਰਜਨਾਂ ਬੰਦੇ ਨੂੰ ਲੀਲ ਜਾਂਦੇ ਹੁੰਦੇ ਆ ਉਹ।
ਹੈਵੀ ਲੋਡਡ ਵਹੀਕਲਸ ਨੇ।
ਤੇ ਨਾਲੇ ਦੂਜੀ ਗੱਲ ਹੈਗੀ, ਕਾਨੂੰਨ ਸੜੇ ਗਲੇ ਪੁਰਾਣੇ ਬਣੇ ਹੋਏ ਆ। ਗੱਡੇ ਵਾਲਾ ਕਾਨੂੰਨ ਅੱਜ ਵੀ ਚੱਲਦਾ ਵੀ ਇੱਥੋਂ ਪੁਲ ਤੋਂ ਗੱਡਾ ਹੀ ਲੰਘ ਸਕਦਾ ਉਹਦਾ ਵੇਟ ਦੇ ਹਿਸਾਬ ਨਾਲ, ਤੇ ਉੱਥੇ ਆਪਾਂ ਲੰਘਾਉਂਦੇ ਹੈਗੇ ਆ ਉਹ ਜਿਹੜੇ ਉੱਚੇ ਕੰਟੇਨਰਸ।
ਹੂੰ ਜੀ।
ਸੋ ਕ- ਕਾਨੂੰਨ ਪੁਰਾਣੇ ਹੈਗੇ ਆ, ਮੇ- ਮੇ- ਮੇਲ ਖਾਂਦੇ ਨਹੀਂ ਤੇ ਤੇ ਅੱਜ ਦੇ ਸਮੇਂ ਨਾਲ ਮੇਲ ਨਹੀਂ ਖਾਂਦੇ।
ਹੂੰ
ਇਸ ਕਰਕੇ ਇਹ ਅੰਦਰੋਂ ਵੀ ਗੋਰਖ ਧੰਦਾ ਚੱਲੀ ਚੁੱਲੀ ਜਾ ਰਿਹਾ।
ਹੂੰ
ਹੁਣ ਈਟੀਓ ਸਾਹਿਬ ਨੂੰ ਤਿੰਨ ਪਤਾ ਨਹੀਂ ਤਿੰਨ ਸਾਲ ਸਰਕਾਰ ਚੋਂ ਹੁਣ ਯਾਦ ਆਈ ਸੈਂਸਸ ਕਰਾਉਣ ਦੀ।
ਹੂੰ
ਹੁਣ ਸੈਂਸਸ ਦਾ ਅੱਜ ਕੱਲ੍ਹ ਲਫ਼ਜ਼ ਹੀ ਚੱਲ ਗਿਆ ਸੈਂਸਸ, ਸੈਂਸਸ, ਸੈਂਸਸ।
ਹੂੰ ਹੂੰ
ਸੈਂਸਸ ਜਿਹੜਾ ਹੈਗਾ ਉਹ ਇੱਕ ਅਧਿਕਾਰਿਕ ਪੇਪਰ ਹੁੰਦਾ ਜਿਹਦੇ 'ਚ ਤੁਹਾਨੂੰ ਇੱਕ ਆਫੀਸ਼ੀਅਲ ਡਾਕੂਮੈਂਟ ਹੁੰਦਾ। ਉਹ ਸਰਵੇ ਤੇ ਸੈਂਸਸ 'ਚ ਫਰਕ ਹੁੰਦਾ, ਉਹਦੇ ਵਿੱਚ ਪੂਰੀ ਆਥੈਂਟੀਕੇਸ਼ਨ ਹੁੰਦੀ ਸੈਂਸਸ ਦੇ ਵਿੱਚ, ਜਿਹਨੂੰ ਹੁਣ ਸੈਂਟਰਲ ਗਵਰਨਮੈਂਟ ਹੀ ਕਈ ਮੁੱਦਿਆਂ ਤੇ ਸੈਂਸਸ ਕਰਾਉਣ ਜਿਹਨੀ ਜਿਹਨੂੰ ਜਨਗਣਨਾ ਕਹਿ ਲੈਂਦੇ ਆ।
ਹੂੰ
ਹੁਣ ਈਟੀਓ ਸਾਹਿਬ ਨੇ, ਇਹਨਾਂ ਦੇ ਜਿਹੜੀ ਸਰਕਾਰ ਸੀ, ਉਹਨਾਂ ਨੇ ਕਈ ਪਹਿਲਾਂ ਇਹਨਾਂ ਨੇ ਇਹ ਕਿਹਾ ਸੀਗਾ ਅਸੀਂ ਕਿਹੜਾ ਕਿਹੜਾ ਨਸ਼ੇ ਕਰਦਾ ਉਹਦੀ ਵੀ ਸੈਂਸਸ ਕਰਾਣੀ ਆ।
ਹੂੰ
ਉਹ ਉਹਨਾਂ ਨੇ ਡੈਡਲਾਈਨ ਕੋਈ ਨਹੀਂ ਦਿੱਤਾ ਸੀ ਕਦੋਂ ਹੋਣੀ ਕਦੋਂ ਨਹੀਂ, ਉਹ ਗੱਲ ਉਹਦੇ ਚ ਪੈ ਗਈ ਠੰਡੇ ਬਸਤੇ ਦੇ ਵਿੱਚ।
ਜੀ ਜੀ ਹੂੰ
ਹੁਣ ਬ- ਦੇਖ ਲੈਣੇ ਯਾਰ ਭਜਨ ਹਰਭਜਨ ਸਿੰਘ ਈਟੀਓ ਸਾਹਿਬ, ਇਹਨਾਂ ਦੇ ਸੈਂਸਸ ਦਾ ਕੀ ਬਣਦਾ। ਤੀਹ ਤਰੀਕ ਡੈਡਲਾਈਨ ਤਾਂ ਦਿੱਤੀ ਹੈ। ਇਹਦੇ ਪਿੱਛੇ ਮੰਤਵ ਇਹ ਹੈ ਕਿ ਜਿਹੜੀਆਂ ਸੜਕਾਂ ਬਣਨ ਉਹ ਇਹੋ ਜਿਹੀਆਂ ਬਣਨ ਜਿਹੜੀਆਂ ਉਹ ਭਾਰ ਝੱਲ ਸਕਣ ਤੇ ਜਿਹੜੇ ਹੋਰ ਪ੍ਰੀਕਾਸ਼ਨਸ ਬਣਾਉਣ ਤੋਂ ਪਹਿਲਾਂ ਲਈਆਂ ਜਾ ਸਕਣ, ਕਿੱਥੇ ਕਿੱਥੇ ਪ੍ਰਾਇਰਟੀ ਤੇ ਸੜਕਾਂ ਬਣਾਈਆਂ ਜਾਣ ਜਾ ਸਕਣ।
ਹੂੰ ਜੀ ਹੂੰ
ਇਹ ਪੀਡਬਲਯੂਡੀ ਦੇ ਵਜ਼ੀਰ ਹੈਗੇ, ਪਬਲਿਕ ਵਰਕ ਡਿਪਾਰਟਮੈਂਟ ਤੇ ਲੋਕ ਨਿਰਮਾਣ ਵਿਭਾਗ ਮੰਤਰੀ ਹੈਗੇ ਆ। ਸੋ ਦੇਖੋ, ਹਾਲੇ ਤਾਂ ਲਫ਼ਜ਼ੀ ਗੱਲ ਹੈਗੀ ਆ, ਜਦੋਂ ਇਹ ਕੁਝ ਹੋ ਚੰਨ ਚੜ੍ਹੇਗਾ ਤਾਂ ਪਤਾ ਲੱਗੂਗਾ।
ਜੀ। ਹੁਣ ਗੱਲ ਕਰ ਲੈਂਦੇ ਆ ਸਿੱਖ ਪੰਥ ਸਫਿਆਂ ਤੇ। ਸਰ, ਲੱਗਦਾ ਕਿ ਪੋਲੀਟੀਕਲ ਪਾਰਟੀਆਂ ਟੂਲ ਬਣਾਉਂਦੀਆਂ ਨੇ ਸਿੱਖਾਂ ਨੂੰ, ਚਾਹੇ ਸਿੱਖ ਅਫਸਰ ਹੋਣ, ਸਿਰਫ ਆਪਣੇ ਫਾਇਦੇ ਵਾਸਤੇ?
ਹਾਂ, ਬਹੁਤ ਮੈਚੁਰ ਆਬਜ਼ਰਵੇਸ਼ਨ ਦਿੱਤੀ ਹੈ, ਟਿੱਪਣੀ ਵੀ ਮੈਚੁਰ ਆ। ਇੱਕ ਮਾਈਨੋਰਿਟੀ ਹੈ ਜੀ ਜਿਹਦੀ ਸਾਰੇ ਮੁਲਕ 'ਚ ਵੈਸੇ ਡੇਢ ਤੋਂ ਪੌਣੇ ਦੋ ਪਰਸੈਂਟ ਆਬਾਦੀ ਹੋਏਗੀ।
ਹੂੰ
ਉਹ ਸਿਆਸੀ ਪਾਰਟੀਆਂ ਇੱਕ ਸੁੱਤੀ ਇੱਕ ਸ਼ਾਂਤ ਕੌਮ ਨੂੰ, ਮੇਰਾ ਖਿਆਲ ਹੈ ਇਹ ਵੀ ਕੋਈ ਨਾ ਕੋਈ ਪੰਜਾਬੀ ਚ ਕਹੋ ਇਹ ਵੀ ਚੁੰਡੀ ਵੱਢੀ ਜਾਂਦੇ ਆ ਜਾਂ ਮੂਹਰੇ ਕਰੀ ਜਾਂਦੇ ਪਏ ਆ।
ਜੀ
ਜਿਵੇਂ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਕਿਸੇ ਅਫਸਰ ਨੂੰ ਕਹਿ ਤਾ ਵੀ ਇੱਥੇ ਬੀਜੇਪੀ ਦੇ ਮੈਂਬਰ ਪਾਰਲੀਮੈਂਟਸ ਆ ਰਹੀਆਂ ਹੈਗੀਆਂ, ਤੂੰ ਜਰਾ ਮਾੜਾ ਜਿਹਾ ਅੱਗੇ ਹੋ ਤੇ ਇਹਨਾਂ ਨੂੰ ਕਨਫਰੰਟ ਕਰ ਦੇ।
ਹੂੰ
ਉੱਥੇ ਉਹ ਅਫਸਰ ਸਾਹਿਬ ਨੂੰ ਮੰਨਣਾ ਹੀ ਪੈਣਾ ਸੀ, ਮੁੱਖ ਮੰਤਰੀ ਕਿਹਾ ਜਾਂ ਨਹੀਂ ਕਿਹਾ, ਹੋਰ ਨਾ ਪਤਾ ਸਾਡੇ ਤੇ ਨਾ ਭੇਜਦੇ ਕੋਈ। ਸੋ ਇਸ ਕਰਕੇ ਉੱਥੇ ਆਪਸ ਗਰਮਾ ਗਰਮੀ, ਇੱਕ ਸਿੱਖ ਆਫੀਸਰ ਸੀਗਾ, ਆਈਪੀਐਸ ਅਫਸਰ, ਵੱਡਾ ਅਫਸਰ ਪੁਲਿਸ ਦਾ ਸੀਗਾ, ਬੜੀ ਹੈਡਲਾਈਨ ਬਣੀ, ਮੀਡੀਆ 'ਚ ਕਵਰ ਮਿਲੀ ਕਿ ਜਾਣ ਬੁੱਝ ਕੇ ਪਗੜੀ ਧਾਰੇ ਨੂੰ ਟਾਰਗੇਟ ਕੀਤਾ ਗਿਆ। ਚਲੋ ਉਹ ਗੱਲ ਠੰਡੀ ਪਈ। ਹੁਣ ਦੋ ਚਾਰ ਦਿਨ ਪਹਿਲਾਂ ਇੱਕ ਸੁਕਾਮਾ ਮਜੂਮਦਾਰ ਹੈਗੇ ਆ, ਕੇਂਦਰ ਦੇ ਵਜ਼ੀਰ ਔਰ ਵੈਸਟ ਬੰਗਾਲ ਦੇ ਬੀਜੇਪੀ ਦੀ ਚੀਫ ਵੀ ਹੈਗੇ ਆ। ਇੱਕ ਜਗ੍ਹਾ ਹੈਗੀ ਆ ਉੱਥੇ ਚੌਵੀ ਪਰਗਣਾ, ਚੌਵੀ ਪਰਗਣਾ, ਵੈਸੇ ਉਹਨੂੰ ਚੌਵੀ ਪਰਗਣਾ ਕਹਿੰਦੇ ਜ਼ਿਲ੍ਹਾ। ਉੱਥੇ ਕੁਝ ਇਸ਼ੂਜ਼ ਦੇ ਉੱਤੇ ਲਿਆ ਕੇ ਮਮਤਾ ਬੈਨਰਜੀ ਦੇ ਘਰ ਦੇ ਬਾਹਰ ਬੀਜੇਪੀ ਵਾਲੇ ਪ੍ਰੋਟੈਸਟ ਕਰਦੇ ਪਏ ਸੀਗੇ ਤੇ ਉਹ ਇਹਨੂੰ ਕਾਗਜ਼ ਕੂਗਜ਼ ਚੱਕ ਕੇ ਮਾਰਿਆ। ਤੇ ਇਹ ਇਹਨਾਂ ਨੇ ਵੈਸਟ ਟੀਐਮਸੀ ਦਾ ਰਾਜ ਹੈਗਾ ਦੀਦੀ ਦਾ, ਮਮਤਾ ਦੀਦੀ ਦਾ, ਤੇ ਉਹਨਾਂ ਨੇ ਇੱਕ ਇਤਰਾਜ਼ ਜਤਾਇਆ ਵੀ ਤੁਸੀਂ ਪਗੜੀ ਤੇ ਕੁਛ ਅਗਲੇ ਦੀ ਤੋਹੀਨ ਕਰਨ ਲੱਗੇ ਹੋ। ਤੇ ਫਿਰ ਉਹ ਕਿ ਹਾਲਾਂਕਿ ਜਿਹੜਾ ਮੁਲਾਜ਼ਮ ਸੀਗਾ, ਸੀ ਐਸ I S ਸੀਗਾ, ਪਗੜੀ ਧਾਰੀ ਸੀਗਾ, ਤੇ ਉਹ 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 ਉਹਨੂੰ ਵੀ ਉਹ ਤਾਂ ਚੁੱਪ ਹੀ ਰਹੇ ਖੈਰ, ਲੇਕਿਨ ਇਹ ਇਹਨਾਂ ਨੇ ਕਿਹਾ ਜੀ ਇਹ ਤਾਂ ਅਗਲੇ ਦੇ ਫੇਥ ਦੇ ਉੱਤੇ ਤੁਸੀਂ ਅਟੈਕ ਕਰ ਰਹੇ ਹੋ ਹਾਲਾਂਕਿ ਬਾਅਦ ਚ ਉਹਨਾਂ ਨੇ ਕਿਹਾ ਜੀ ਮੇਰੀ ਇੰਟੈਂਸ਼ਨ ਇਹ ਜੀ ਨਹੀਂ ਆ, ਨਾ ਮੇਰੇ ਦਿਮਾਗ 'ਚ, ਮੇਰਾ ਜਿਹੜਾ ਵਿਰੋਧ ਆ ਉਹ ਸਰਕਾਰ ਦੇ ਖਿਲਾਫ ਆ, ਨਾ ਕਿ ਕਿਸੇ ਧਰਮ ਦੇ ਖਿਲਾਫ।
ਜੀ।
ਹੁਣ ਰੀਸੈਂਟਲੀ ਕੱਲ ਇੱਕ ਹੋਰ ਐਸਡੀਐਮ ਸੀਗੇ ਗੁੰਜਨ ਪ੍ਰੀਤ ਚੀਮਾ, ਉਹ ਕਿਤੇ ਉੱਥੋਂ ਜੈਰ ਆਪਣੇ ਮਿਸਟਰ ਠਾਕੁਰ ਸੀਗੇ ਬੀਜੇਪੀ ਦੇ ਫਾਰਮਰ ਚੀਫ, ਉਹਨਾਂ ਦੀ ਗੱਲ ਫੜ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਚਲਾਤੀ। ਉਹਨਾਂ ਨੇ ਕਿਤੇ ਕਹਿਤਾ, ਉਹਨਾਂ ਉੱਥੇ ਅਫਸਰ ਐਸਡੀਐਮ ਸੀਗਾ ਚੀਮਾ, ਉਹਨਾਂ ਨੇ ਕਹਿਤਾ ਚੀਮਾ ਕੀਮਾ।
ਹੂੰ
ਉਹ ਕਹਿੰਦੇ ਨਹੀਂ ਜਾਣ ਕੇ ਤੂੰ just because he is from Sikh community you are targeting the Sikh. ਉਹ ਕਹਿੰਦਾ ਮੇਰਾ ਕਿਸੇ ਇੰਡੀਵਿਜੂਅਲ ਨਾਲ, ਮੇਰੇ ਇੰਡੀਵਿਜੂਅਲ ਨਾਲ ਰੌਲਾ ਹੋ ਸਕਦਾ, ਕਿਸੇ ਸਿੱਖ ਜਾਂ ਧਰਮ ਨਾਲ ਕੋਈ ਮੇਰਾ ਕੋਈ ਹੈ ਜੀ ਨਹੀਂ। ਸੋ ਇਹ ਇਹ ਜਾਣ ਬੁੱਝ ਕੇ ਨਾ ਕਈ ਵਾਰੀ ਫਲੇਅਰ ਕਰਦੇ ਆ ਇਹ, ਤੇ ਵਾਈ ਓਨਲੀ ਸਿੱਖਸ, ਕਿਉਂ ਸਿੱਖਾਂ ਦੇ ਮਾਮਲੇ ਦਖਲ ਦੇਈ ਜਾ ਰਹੇ ਹੈਗੇ?
ਜੀ ਜੀ ਜੀ।
ਸੋ ਇਹ ਨਿੰਦਣਯੋਗ ਗੱਲ ਹੈਗੀ ਸਿਆਸੀ ਜਮਾਤਾਂ ਵਾਸਤੇ।
ਜੋ ਸੋ ਜਿੱਥੇ ਸਿੱਖ ਪੰਥ ਸਫੀਆਂ ਦੇ ਵਿੱਚ ਅਸੀਂ ਇਸ ਟੌਪਿਕ ਬਾਰੇ ਜ਼ਿਕਰ ਕੀਤਾ, ਅਗਲੇ ਮੁੱਦੇ ਤੇ ਵੀ ਗੱਲ ਕਰਦੇ ਹਾਂ। ਮੈਨੂੰ ਲੱਗਦਾ ਕਿ ਸੰਸਾਰ ਦੇ ਵਿੱਚ ਜਿੰਨੇ ਵੀ ਸਿੱਖ ਨੇ, ਜਿਨ੍ਹਾਂ ਦੇ ਨਾਮ ਪਿੱਛੇ ਸਿੰਘ ਲੱਗਦਾ ਜਾਂ ਲੜਕੀਆਂ ਦੇ ਨਾਮ ਦੇ ਪਿੱਛੇ ਕੌਰ ਲੱਗਦਾ, ਉਹਨਾਂ ਲਈ ਬੜੀ ਖੁਸ਼ਖਬਰੀ ਦੀ ਗੱਲ ਹੈ। ਸਾਢੇ ਅਠਾਰਾਂ ਸਾਲ ਉਸ ਮੁੰਡੇ ਦੀ ਉਮਰ ਆ, ਨਾਮ ਅੰਗਦਦੀਪ ਸਿੰਘ ਦੱਸਿਆ ਜਾ ਰਿਹਾ। ਅਮਰੀਕੀ ਫੌਜ ਦੇ ਵਿੱਚ, ਅਮਰੀਕੀ ਪੁਲਿਸ ਦੇ ਵਿੱਚ ਖੋਜਕਰਤਾ ਵਜੋਂ ਭਰਤੀ ਹੋਇਆ। ਕਿਵੇਂ ਦੇਖਦੇ ਹੋ?
ਆ ਖੁਸ਼ੀ ਦੀ ਗੱਲ ਹੈ ਜੀ, ਬਹੁਤ ਚੰਗੀ ਗੱਲ। ਉਹਨਾਂ ਦੇ ਫਾਦਰ ਇੱਥੇ ਸਿਟਿੰਗ ਜੱਜ ਹੈਗੇ ਆ, ਪਟਿਆਲੇ 'ਚ ਲੱਗੇ ਹੋਏ। ਜ਼ਿਆਦਾਤਰ ਵੈਸੇ ਜਿਹੜੀਆਂ ਦਿਓਲ ਪਰਿਵਾਰ ਹੁੰਦੇ ਆ, ਲੁਧਿਆਣਾ ਨਾਲ ਸੰਬੰਧ ਜ਼ਿਆਦਾ ਹੁੰਦੇ ਆ।
ਹੂੰ
ਜਿਵੇਂ ਕਿ ਆਪਣੇ ਧਰਮਿੰਦਰ ਸਾਹਿਬ ਹੈਗੇ ਆ, ਮਾਣਯੋਗ ਐਕਟਰ ਸਾਹਿਬ, ਇਹ ਡਾਂਗੋ ਪਿੰਡ ਨੂੰ ਬਿਲੋਂਗ ਕਰਦੇ ਤਾਂ ਜੰਪਲ ਇਹਨਾਂ ਦਾ ਸਾਹਨੇਵਾਲ ਸੀਗਾ। ਰੂਪਨ ਦਿਓਲ ਬਜਾਜ ਹੋ ਗਏ, ਜਿਹੜੇ ਕਿ ਚੀਫ ਵੱਡੇ ਅਹੁਦੇ ਤੋਂ ਰਿਟਾਇਰ ਹੋਏ ਆ ਪੰਜਾਬ ਆਈਏਐਸ ਆਫੀਸਰ, ਇਹ ਵੀ ਲੁਧਿਆਣੇ ਜ਼ਿਲ੍ਹੇ ਡਾਂਗੋ ਤੋਂ ਬਿਲੋਂਗ ਕਰਦੇ ਹੈਗੇ ਆ।
ਹੂੰ ਹੂੰ ਜੀ, ਹੂੰ
ਸੋ ਮੈਨੂੰ ਇਸ ਚੀਜ਼ ਦਾ ਪੁਖਤਾ ਤਾਂ ਨਹੀਂ ਪਤਾ, ਵੈਸੇ ਜ਼ਿਆਦਾਤਰ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਕਹਿ ਰਿਹਾ ਕਿ ਦਿਓਲ ਜਿਹੜੀਆਂ ਫੈਮਲੀਆਂ ਹੁੰਦੀਆਂ ਉਹ ਲੁਧਿਆਣੇ ਜ਼ਿਲ੍ਹੇ 'ਚ ਵਾਹਵਾ ਪਾਈਆਂ ਜਾਂਦੀਆਂ ਹੈਗੀਆਂ।
ਹੂੰ ਜੀ।
ਇਹਨਾਂ ਦੇ ਰੂਟਸ ਕਾਫੀ ਜ਼ਿਆਦਾ ਲੁਧਿਆਣੇ ਦੇ ਆਸ-ਪਾਸ ਪਿੰਡਾਂ 'ਚ ਹੁੰਦਾ ਹੈਗਾ। ਜਿਹੜਾ ਇਹ ਅੰਗਦਵੀਰ ਸਿੰਘ ਬੱਚਾ ਹੈਗਾ, ਇਹਨੇ ਦਸਵੀਂ 'ਚ ਬਾਰ੍ਹਵੀਂ 'ਚ ਉੱਥੇ ਚਲਾ ਗਿਆ ਸੀਗਾ ਤੇ ਉੱਥੇ ਜਾ ਕੇ ਇਹਨੇ ਆਪਣੀ ਰੁਝਾਨ ਸ਼ੁਰੂ ਤੋਂ ਇਹਦਾ ਸੀਗਾ ਕਿ ਮੈਂ ਕਿਸੇ ਨਾ ਕਿਸੇ ਸਰਕਾਰੀ ਇੱਥੇ ਇੰਟੈਲੀਜੈਂਸ ਜਾਂ ਇਹੋ ਜਿਹਾ ਕੁਝ ਕਰਾਂ ਜਿੱਥੇ ਮੇਰਾ ਇੰਟੈਲੀਜੈਂਟ ਬੱਚੇ ਦਾ ਆਈਕਿਊ ਲੈਵਲ ਤੋਂ ਪਤਾ ਲੱਗ ਗਿਆ ਸੀਗਾ ਇਹਦੇ ਫਾਦਰ ਨੂੰ, ਜਾਂ ਕਿ ਲਓ ਕੋਈ ਪਰਮਾਤਮਾ ਦੀ ਮਿਹਰ ਕਰੋ, ਉੱਥੇ ਸਾਢੇ ਅਠਾਰਾਂ ਸਾਲ ਦੀ ਉਮਰ 'ਚ ਬਤੌਰ ਜਿਹੜਾ ਲਫ਼ਜ਼ ਤੁਸੀਂ ਖੋਜਕਾਰ ਦੇ ਰੂਪ 'ਚ ਅ- ਅਮਰੀਕਾ ਦੀ ਪੁਲਿਸ 'ਚ ਭਰਤੀ ਹੋ ਗਿਆ।
ਹੂੰ ਹੂੰ
ਇਹ ਮਾਣ ਵਾਲੀ ਗੱਲ ਸਾਡੇ ਪੰਜਾਬ ਵਾਸਤੇ। ਇੱਕ ਪਾਸੇ ਜਿੱਥੇ ਅਮਰੀਕਾ ਦੀ ਰੈਪੂਟੇਸ਼ਨ ਐਂਟੀ ਇੰਡੀਆ ਜਾ ਰਹੀ ਹੈਗੀ ਆ, ਉੱਥੇ ਇੱਕ ਚ- ਸੁਖਾਵੀਂ ਖਬਰ ਹੈ ਸਾਡੇ ਸਾਹਮਣੇ ਕਿ ਅੰਗਦਵੀਰ ਸਿੰਘ ਦਿਓਲ ਜਿਹੜਾ ਨਿਆਣਾ ਬਹੁਤ ਚੰਗੀ ਪੋਜੀਸ਼ਨ ਤੇ, ਉਹ ਪਰਮਾਤਮਾ ਕਰੇ ਕਿ ਇਹ ਹੋਰ ਤਰੱਕੀਆਂ ਨੂੰ ਤੇ ਸਾਡੇ ਪੰਜਾਬ ਦਾ ਨਾਂ ਵੱਡਾ ਕਰੇ।
ਹੂੰ ਹੂੰ ਜੀ। ਸਰ, ਕੇਦਾਰਨਾਥ ਦੇ ਵਿੱਚ ਜੋ ਹਾਦਸਾ ਹੋਇਆ ਔਰ ਜੇ ਜ਼ਿਕਰ ਕੀਤਾ ਜਾਵੇ ਪਹਿਲਗਾਮ ਦੇ ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਮਰਨਾਥ ਯਾਤਰਾ ਦੌਰਾਨ ਹਵਾਈ ਯਾਤਰਾ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ। ਕੀ ਲੱਗਦਾ ਕਿ ਫੈਸਲਾ ਕਿੰਨਾ ਕੁ ਸਹੀ ਹੈ?
ਹਾਂ, ਇਹ ਆਪਣੇ ਆਪ 'ਚ ਕੁਐਸਚਨ ਬੜਾ ਇੰਪੋਰਟੈਂਟ ਹੈ। ਪਹਿਲਗਾਮ ਤੇ ਤੁਹਾਡੇ ਸਾਹਮਣੇ ਹਾਲੇ ਅਟੈਕ ਹੋਇਆ ਸੀਗਾ ਕੁਝ ਦਿਨ ਪਹਿਲਾਂ ਦੀ, ਉਸ ਤੋਂ ਬਾਅਦ ਵਾਹ ਵਾਹ ਕੈਜੁਅਲਟੀਜ਼ ਹੋਈਆਂ, ਸਾਨੂੰ ਆਪਰੇਸ਼ਨ ਸਿੰਦੂਰ ਹਿੰਦੁਸਤਾਨ ਦੀ ਸਰਕਾਰ ਨੂੰ ਵਿੱਚ ਕਰਨਾ ਪਿਆ।
ਹੂੰ
ਫਿਰ ਉਸ ਤੋਂ ਬਾਅਦ ਅਮਰੀਕਾ ਕਹਿੰਦਾ ਮੈਂ ਇਹਨਾਂ ਦਾ ਆਪਸ 'ਚ ਉਹ ਕਰਾਇਆ, ਯੁੱਧਬੰਦੀ ਕਰਾਈ ਹੈਗੀ, ਆਪਣੇ ਨੰਬਰ ਟਰੰਪ ਸਾਹਿਬ ਬਣਾਈ ਜਾ ਰਹੇ ਦਿਨ ਪਰ ਦਿਨ।
ਹੂੰ ਹੂੰ
ਸੋ ਇਹ ਇੱਥੇ ਕੁਝ ਨਾ ਸਿਕਿਉਰਿਟੀ ਥ੍ਰੈਟਸ ਤਾਂ ਹੈਗੀਆਂ।
ਜੀ।
ਸ- ਅਹ ਜੇ ਕਿਤੇ ਅਹ, ਕੋਈ ਅਟੈਕ, ਏਅਰ ਅਟੈਕ ਹੋ ਜਾਵੇ, ਏਅਰ ਅਟੈਕ ਤੋਂ ਭਾਵ ਹੈਗਾ ਕਿ ਜਿਵੇਂ ਸੱਤ ਬੰਦੇ ਇੱਥੇ ਮਰ ਗਏ ਸੀ ਦੋ ਚਾਰ ਦਿਨ ਪਹਿਲਾਂ, ਜਿਵੇਂ ਭੁੰਡਾ ਵਾਂਗੂ ਇੱਥੇ ਹੈਲੀਕਾਪਟਰ ਚਲਾਈ ਜਾ ਰਹੇ ਸੀਗੇ ਇੱਥੇ ਅਹ, ਆਪਣਾ ਉੱਤਰਾਖੰਡ ਦੇ ਵਿੱਚ ਕੇਦਾਰਨਾਥ ਧਾਮ 'ਤੇ।
ਹੂੰ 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 ਹੂੰ
ਪਹਿਲਾਂ ਚਾਰ ਏਜੰਸੀਆਂ ਹੈਲੀਕਾਪਟਰ ਦੇ ਸੀ, ਮੁੜ ਕੇ ਕਰਤੀਆਂ ਨੌ।
ਹੂੰ
ਤਾਂ ਔਰ ਜਿਹੜੀ ਕਾਰਪੋਰੇਟ ਵਰਲਡ ਆ, ਤੁਹਾਨੂੰ ਪਤਾ ਕਿਸੇ ਦਾ ਸਕਾ ਨਹੀਂ ਹੈਗਾ।
ਜੀ।
ਜਦ ਤੱਕ ਜੇ ਤੁਸੀਂ ਕ- ਜਦ ਤੱਕ ਉਹਨਾਂ ਨਾਲ ਹਰ ਵਕਤ ਰੈਵਨਿਊ ਪ੍ਰਮੋਟ ਕਰਨ ਵਾਸਤੇ ਰਹਿੰਦਾ, ਲਿਆ ਰੈਵਨਿਊ, ਲਿਆ ਰੈਵਨਿਊ, ਉਹ ਚਾਹੇ ਬੰਦੇ ਦੀ ਜਾਨ ਜਾਂਦੀ ਜਾਵੇ, ਬਸ ਰੈਵਨਿਊ ਲਿਆ।
ਹੂੰ ਜੀ।
ਸੋ ਰੈਵਨਿਊ ਪ੍ਰੈਸ਼ਰ ਕਰਕੇ ਉਹ ਜਿਹੜਾ ਅ, ਇੱਥੇ ਕੇਦਾਰਨਾਥ ਸੀ, ਉਹ ਵਿਚਾਰਾ ਕਰਨਲ ਸੀਗਾ, ਬੜਾ ਐਕਸਪੀਰੀਅੰਸ ਬੰਦਾ ਸੀ, ਉਹਦੇ ਉੱਤੇ ਇੰਨਾ ਪ੍ਰੈਸ਼ਰ ਪਾਇਆ ਕਿ ਉਹ ਅ, ਸੱਤ ਬੰਦੇ ਨਾਲ ਮਰ ਗਏ, ਵਿੱਚ ਕਰਨਲ ਸਾਹਿਬ ਦੀ ਵੀ ਮੌਤ ਹੋ ਗਈ ਜਿਹੜੇ ਪਾਇਲਟ ਸੀਗੇ।
ਹੂੰ ਹੂੰ
ਸੋ ਹੁਣ ਇਹ ਹੋਰ ਚੀਜ਼ਾਂ ਜਿੱਥੇ ਆਪਣੀ ਬਦਨਾਮੀ ਮੁਲਕ ਦੀ, ਡ੍ਰੀਮ ਇਲੈਵਨ ਸੱਤ ਅੱਠ ਅੱਠ ਸੱਤ ਜਦੋਂ ਅ, ਦੋ ਸੌ ਸਤਾਹਠ ਤੋਂ ਵੱਧ ਬੰਦੇ ਉੱਥੇ ਮਾਰੇ ਗਏ, ਜਿਨ੍ਹਾਂ ਦੇ ਸਿਰਫ ਸਿਰਫ ਉਹ ਉਹ ਰਹਿ ਗਿਆ ਸੀਗਾ, ਸੁਆਹ ਹੀ ਬਾਹਰ ਆਈ।
ਹੂੰ ਹੂੰ
ਸੋ ਡੀਐਨਏ ਪਛਾਣੇ ਗਏ। ਹੋਰ ਇਹੋ ਜਿਹਾ ਕਰਦੇ ਹੋਏ ਏਜੰਸੀਜ਼ ਨੇ ਇਹ ਰਿਪੋਰਟ ਕੀਤੀ ਹੈ ਕਿ ਹੋਰ ਪਰਸੈਪਸ਼ਨ ਦੇਖਦੇ ਹੋਏ ਆਪਣੀ ਜਿਹੜੀ ਇੰਟਰਨੈਸ਼ਨਲ ਵੀ ਕੁਝ ਹੋਰ ਏਜੰਸੀਆਂ ਹੁੰਦੀਆਂ, ਇਨਪੁਟ ਤੋਂ ਬਾਅਦ ਇਹ ਡਿਸਾਈਡ ਕੀਤਾ ਜਿਹੜੀ ਹੁਣ ਯਾਤਰਾ ਸ਼ੁਰੂ ਹੋਣ ਵਾਲੀ ਸ਼੍ਰੀ ਅਮਰਨਾਥ ਦੀ ਜੰਮੂ ਕਸ਼ਮੀਰ ਦੇ ਵਿੱਚ ਪੈਂਦੇ ਆ ਤੇ ਸਾਲ ਕੁਝ ਦਿਨਾਂ ਵਾਸਤੇ ਇੱਥੇ ਖੁੱਲ੍ਹਦੀ ਆ, ਤੇ ਇਹ ਇਹਦੇ ਤੇ ਜਿਹਨੇ ਵੀ ਜਾਣਾ ਉਹ ਪੋਨੀ ਤੇ ਜਾਵੇ, ਜਿਹਨੂੰ ਟੱਟੂ ਤੇ ਕਹਿ ਲੈਣੇ ਛੋਟੇ ਘੋੜੇ ਤੇ, ਤੇ ਉਹ ਤੇ ਜਾਵੇ ਤੇ ਤੇ ਇਹ ਏਅਰ ਸਰਵਿਸਿਜ਼ ਉਹ ਰੋਕ ਦਿੱਤੀ ਹੈ।
ਹੂੰ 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 ਹੂੰ
ਇਹਦਾ ਸਿੱਧਾ ਘਾਟਾ ਤੇ ਜਿਹੜਾ ਨੁਕਸਾਨ ਹੈਗਾ ਉਹ ਜਿਹੜਾ ਤੀਰਥ ਤੇ ਜਿਹੜਾ ਸਾਲ ਇੰਤਜ਼ਾਰ ਕਰਦਾ ਕਿ ਮੈਂ ਆਰਾਮ ਨਾਲ ਜਾ ਸਕਾਂ, ਕੋਈ ਫਿਜ਼ੀਕਲ ਪ੍ਰੋਬਲਮ ਜਿਹੜੀ ਹੈ ਛੋਟੇ ਜਾਨਵਰ ਤੇ ਬਹਿ ਕੇ ਵੀ ਲੋਕਾਂ ਨੂੰ ਹੁੰਦੀ ਹੈ, ਕਿਸੇ ਨੂੰ ਨੈਕ ਦੀ ਪ੍ਰੋਬਲਮ ਹੋਵੇ, ਕਿਸੇ ਨੂੰ ਘੋੜੇ ਤੇ ਬਹਿਣ ਦਾ ਆਦੀ ਨਹੀਂ ਹੁੰਦਾ ਹੁੰਦਾ ਖੱਚਰਾਂ ਤੇ, ਜਿਹਨੂੰ ਕ- ਵਿੱਚ ਪੰਜਾਬੀ ਚ ਖੱਚਰ ਵੀ ਕਹਿ ਲੈਂਦੇ ਜਾਂ ਕੁਝ ਹੋਰ ਵੀ ਕਹਿ ਲੈਂਦੇ।
ਹੂੰ ਹੂੰ ਜੀ ਜੀ ਜੀ
ਸੋ ਇਸ ਕਰਕੇ ਇਹ ਅਨਫੋਰਚੂਨੇਟ ਹੈ, ਮੰਦਭਾਗੀ ਗੱਲ ਹੋਈ ਹੈ, ਲੇਕਿਨ ਹੁਣ ਵੱਡੇ ਜੇ ਕੋਈ ਸ਼ਾਂਤੀ ਨੂੰ ਦੇਖਦੇ ਹੋਏ ਜੇ ਛੋਟਾ ਜਿਹਾ ਦਰਦ ਸਹਿਣਾ ਲੋਕਾਂ ਨੂੰ ਪੈਂਦਾ, ਤਾਂ ਮੇਰਾ ਖਿਆਲ ਲੋਕਾਂ ਨੂੰ ਇਹ ਚੀਜ਼ ਅਸੈਪਟ ਕਰਨੀ ਚਾਹੀਦੀ ਹੈ।
ਜੀ। ਸੋ ਸਰ, ਜੇ ਤੁਹਾਨੂੰ ਯਾਦ ਹੋਵੇ, ਨਵੀਂ ਦਿੱਲੀ ਦੇ ਵਿੱਚ ਇੱਕ ਜੱਜ ਦੇ ਕਮਰੇ 'ਚੋਂ ਜਲੀ ਹੋਈ CURRENCY ਮਿਲੀ ਸੀ। ਹਾਲਾਂਕਿ ਸੁਪਰੀਮ ਕੋਰਟ ਦੇ ਵੱਲੋਂ ਮੌਕੇ ਤੇ ਜੱਜ ਦੇ ਅਹੁਦੇ ਤੋਂ ਉਹਨੂੰ ਹਟਾ ਦਿੱਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਸਾਨੂੰ ਤੁਹਾਡੀ ਸਰਵਿਸ ਨਹੀਂ ਚਾਹੀਦੀ। ਇਸ ਕੇਸ ਦੇ ਵਿੱਚ ਕੀ ਹੁਣ ਅਪਡੇਟ ਹੈ?
ਬੜੀ ਹੈਰਾਨੀ ਦੀ ਗੱਲ, ਤੁਹਾਡੇ ਕਰੀਅਰ ਦੇ ਵਿੱਚ ਸ਼ਾਇਦ ਤੁਸੀਂ ਨਹੀਂ ਦੇਖਿਆ ਹੋਣਾ ਕਿ ਬਹੁਤ ਔਖਾ ਹੁੰਦਾ ਕਿਸੇ ਜੱਜ ਨੂੰ ਆਪਣੀ ਸੀਟ ਤੋਂ ਲਾਹਣਾ, ਕਿਉਂਕਿ ਹਿੰਦੁਸਤਾਨ ਦੇ ਵਿਧਾਨ ਸੰਵਿਧਾਨ 'ਚ ਗੱਲ ਕੈਟੇਗੋਰੀਕਲੀ ਲਿਖੀ ਗਈ ਹੈ ਕਿ ਜੁਡੀਸ਼ਰੀ ਜਿਹੜੀ ਹੈਗੀ ਆ, ਉਹ ਪ੍ਰਾਈਮ ਇਹਦੇ ਐਗਜ਼ੈਕਟਿਵ ਦੇ ਥੱਲੇ ਨਹੀਂ ਆਉਂਦੀ, ਮਤਲਬ ਇਹ ਰੂਲਿੰਗ ਗਵਰਨਮੈਂਟ ਦੇ ਹਿੰਮਤ ਉਹਦੇ ਅਧੀਨ ਕੰਮ ਨਹੀਂ ਕਰੇਗੀ।
ਹੂੰ ਹੂੰ
ਹਾਲਾਂਕਿ ਜਿਹੜੇ ਰਾਜ ਸਭਾ ਦੇ ਚੇਅਰਮੈਨ ਹੈ, ਮੈਨੂੰ ਤਾਂ ਆਬਜੈਕਸ਼ਨ ਉਹਨਾਂ ਦੀ ਸਟੇਟਮੈਂਟ ਤੋਂ। ਉਹ ਜਦੋਂ ਗਵਰਨਰ ਸੀਗੇ ਉੱਥੇ ਵੈਸਟ ਬੰਗਾਲ 'ਚ, ਉਹ ਦੀਦੀ ਨੂੰ ਸਾਹ ਨਹੀਂ ਸੀ ਲੈਣ ਦਿੰਦੇ।
ਹੂੰ
ਉਹ ਗਵਰਨਰ ਤਾਂ ਸੀ, ਗਵਰਨਰ ਵੀ ਇੱਕ ਕਨਸਟੀਟਿਊਸ਼ਨਲ ਪੋਸਟ ਹੁੰਦੀ ਆ, ਤੇ ਇਹ ਉਹ ਵੀ ਕਨਸਟੀਟਿਊਸ਼ਨਲ ਪੋਸਟ ਤੇ ਗਵਰਨਰ ਸੀਗੇ, ਦੀਦੀ ਨਾਲ ਲੜੀ ਹੈਗੇ, ਕਿਉਂਕਿ ਆਪਾਂ ਆਪਾਂ ਨੂੰ ਇੰਨੀ ਅਕਲ ਤਾਂ ਚਾਹੀਦੀ।
ਹੂੰ
Sorry to use such word, ਮੈਂ ਉਹਨਾਂ ਬਾਰੇ ਨਹੀਂ ਕਹਿੰਦਾ, ਲੇਕਿਨ ਕਈ ਵਾਰੀ ਗੁੱਸਾ ਚੜ੍ਹਦਾ ਕਿ ਸਾਡੇ ਕੋਲ ਇੱਕੋ ਮੁੱਖ ਮੰਤਰੀ ਹੈਗੀ ਜਿਹੜੀ ਵੂਮਨ ਹੈ ਸਾਰੇ ਦੇਸ਼ 'ਚ, ਤੇ ਉਹਨਾਂ ਨੂੰ ਤੁਸੀਂ ਹਰ ਵਕਤ ਅੜਿੰਗੇ ਪਾਈ ਜਾਂਦੇ ਪਾਈ ਜਾਂਦੇ ਹੋ।
ਹੂੰ
ਸੋ ਫਿਰ ਆ ਗਏ ਇਹਨਾਂ ਦੀ ਐਲੀਵੇਸ਼ਨ ਹੋ ਕੇ ਬਣ ਗਏ ਇਹ ਰਾਜ ਸਭਾ ਦੇ chairman, Vice President of India. ਮਗਰੋਂ ਇਹਨਾਂ ਦਾ ਕਿੱਤਾ ਵਕਾਲਤ ਦਾ ਸੀਗਾ ਔਰ ਮੁੜ ਕੇ ਥੋੜਾ ਜਿਹਾ ਓਵਰ ਐਕਟਿਵ ਹੋ ਗਏ ਜਦੋਂ ਜੱਜ ਜੱਜ ਜਿਹੜਾ ਰਵਿੰਦਰ ਵਰਮਾ, ਯਸ਼ਵੰਤ ਵਰਮਾ, ਇਹ ਹਾਈ ਕੋਰਟ ਦਾ ਜੱਜ ਸੀਗੇ।
ਹੂੰ
ਵੈਸੇ ਹੁਣ ਸਾਹਬ ਸੂਬ ਕਹਿਣ ਜੋਗਾ ਤਾਂ ਰਿਹਾ ਨਹੀਂ ਇਹ ਕੋਈ ਸਾਹਿਬ ਵਾਲਾ ਕੰਮ ਕੀਤਾ ਨਹੀਂ ਇਹਨੇ।
ਜੀ, ਹੂੰ
ਤੇ ਹੁਣ ਹੁਣ ਸਵਾਲ ਹੈ, ਇਹਨੂੰ ਗਿਲਟੀ ਤਾਂ ਕਹਿ ਤਾ ਵੀ ਤੂੰ ਇਹ ਜੁਰਮ ਕੀਤਾ, ਲੇਕਿਨ ਮਜ਼ਾ ਤਾਂ ਆਵੇ ਜਿਵੇਂ ਜੇਬ ਕਤਰੇ ਨੂੰ ਧਰੁੰਦੀ ਹੈ ਪੁਲਿਸ। ਕਹਿਣਾ ਤਾਂ ਨਹੀਂ ਚਾਹੀਦਾ, ਹੈ ਤਾਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ, ਲੇਕਿਨ ਸਭ ਨੂੰ ਪਤਾ ਜਦੋਂ ਸਾਡੀ ਹਿੰਦੁਸਤਾਨ ਦੀ ਪੁਲਿਸ ਦੀ ਰੈਪੂਟੇਸ਼ਨ ਕੀ ਹੈ, ਬੰਦ ਕਮਰੇ 'ਚ ਕੀ ਕਰਦੀ ਕੀ ਨਹੀਂ, ਆਣ ਮਿਲੋ ਸੱਜਣਾ, ਕਿਵੇਂ ਲੱਤਾਂ ਨੂੰ ਇਹ ਮਰੋੜਦੀ ਹੈ, ਚਾਹੇ ਬੰਦਾ ਹੋਵੇ ਚਾਹੇ ਲੇਡੀਜ਼ ਹੋਵੇ। ਸੋ ਇਸ ਕਰਕੇ ਹੁਣ ਮਜ਼ਾ ਤੇ ਇਸ ਗੱਲ ਦਾ ਕਿ ਇਹਨੂੰ ਇਹਨੂੰ ਜਿਹੜੀ ਵਿਦਾਇਗੀ ਜਿਹੜੀ ਕਿਸ ਤਰੀਕੇ ਨਾਲ ਦੇਣੀ ਹੈ, ਔਰ ਗਿਲਟੀ ਕਰਤਾ, ਇਹਦੀ ਸਜ਼ਾ ਦੇ ਹਾਲੇ ਮੁਕਰਰ ਨਹੀਂ ਹੋ ਪਾਈ।
ਹੂੰ ਜੀ।
ਸਜ਼ਾ ਫਿਰ ਇਹੋ ਜਿਹੀ ਹੋਵੇ ਜਿਹੜੀ ਇੱਕ ਮਿਸਾਲ ਇੱਕ ਮਿਸਾਲ ਸਾਰੇ ਹਿੰਦੁਸਤਾਨ ਵਾਸਤੇ ਹੋ ਜੇ ਕਿ ਅੱਜ ਆਹ ਜੱਜ ਨੇ ਚੰਨ ਚਾੜਿਆ ਸੀਗਾ, ਅਰਬਾਂ ਰੁਪਏ ਇਕੱਠੇ ਕੀਤੇ ਸੀਗੇ, ਔਰ ਇਹ ਤੋਂ ਪਹਿਲਾਂ ਕਿੰਨੀਆਂ ਦੀ ਜ਼ਿੰਦਗੀ ਉਜਾੜ ਚੁੱਕਾ ਹੋਣਾ ਇਹ।
ਹੂੰ
ਵੱਡੀਆਂ ਵੱਡੀਆਂ ਕੰਪਨੀਆਂ ਮਿਲ ਕੇ ਪਰਦੇ ਪਿੱਛੇ ਪਤਾ ਨਹੀਂ ਕੀ ਕੁਝ ਕਰਦਾ ਰਿਹਾ ਇਹ।
ਜੀ।
ਸੋ ਇਸ ਕਰਕੇ ਇਹ ਇਹ ਕੁਦਰਤ ਵੀ ਕਈ ਵਾਰੀ ਹੱਥ ਤੇ ਰੱਬ ਦਾ ਵੈਰ ਹੁੰਦਾ। ਇਹ ਜੱਜ ਆਇਆ ਤੜਕੇ ਲੇਟ, ਪਰ ਜੇ ਕਿਤੇ ਹੋਰ ਇਹਨੂੰ ਇੰਟਰੋਗੇਟ ਕਰਕੇ ਪੁੱਛਿਆ ਜਾਵੇ ਤੂੰ ਇਹੋ ਜਿਹੇ ਕੱਲਾ ਕੱਲਾ ਫੈਸਲੇ ਦਾ ਸਕਰੂਟਨੀ ਕਰਨੀ ਚਾਹੀਦੀ ਹੈ ਕਿ ਕਿਤੇ ਇਹਨੇ ਕਿਸੇ ਮਾਸੂਮਾਂ ਦੇ ਗਲਤ ਫੈਸਲੇ ਕਰਕੇ ਨਹੀਂ ਅੜਾਤੇ ਨੇ। ਸੋ ਹਾਲੇ ਹੋਰ ਸਕਰੂਟਨੀ ਕਰਨ ਦੀ ਲੋੜ ਹੈ, ਇੱਥੇ ਤੱਕ ਮਾਮਲਾ ਸ਼ਾਂਤ ਹੁੰਦੀ, ਖੁਸ਼ ਹੁੰਦੀ ਜਾਂ ਸੈਟੀਸਫਾਈ ਹੁੰਦੀ ਲੋੜ ਨਹੀਂ।
ਹੂੰ
ਲੇਕਿਨ ਫਿਰ ਵੀ ਸੁਪਰੀਮ ਕੋਰਟ ਦੇ ਪੈਨਲ ਨੂੰ ਮੈਂ ਉਹ ਅਪਲਾਡ ਕਰਦਾ, ਉਸ ਸ਼ਲਾਘਾਯੋਗ ਕੰਮ ਕੀਤਾ ਕਿ ਆਪਣੇ ਹੀ ਬਰਾਦਰੀ ਦੇ ਬੰਦੇ ਨੂੰ ਫੜ ਕੇ ਟੰਗਿਆ।
ਜੀ। ਸੋ ਅਮਰੀਕਾ ਦੇ ਨਾਲ ਵੈਸੇ ਸਾਡੇ ਰਿਲੇਸ਼ਨ ਕਾਫੀ ਜ਼ਿਆਦਾ ਚੰਗੇ ਨਹੀਂ ਹੈਗੇ, ਹਾਲਾਂਕਿ ਅਮਰੀਕਾ ਨੇ ਅਸਥਾਈ ਤੌਰ ਤੇ ਸਟੂਡੈਂਟ ਵੀਜ਼ੇ ਤੇ ਵੀ ਰੋਕ ਲਾਈ ਸੀ। ਸੋ ਜੇਕਰ ਨੌਜਵਾਨਾਂ ਨੂੰ ਅਮਰੀਕਾ ਜਾਣ ਦਾ ਮੌਕਾ ਮਿਲਦਾ ਹੈ ਔਰ ਉੱਥੇ ਜਾ ਕੇ ਜਿਸ ਤਰੀਕੇ ਦੇ ਨਾਲ ਸਾਡੇ ਪੰਜਾਬ ਦਾ ਨਾਮ, ਭਾਰਤ ਦਾ ਨਾਮ ਕਹਿ ਸਕਦੇ ਹਾਂ, ਜਿਸ ਤਰੀਕੇ ਨਾਲ ਮਿੱਟੀ 'ਚ ਰੋਲਿਆ ਜਾਂਦਾ, ਹਾਲਾਂਕਿ ਦੋ ਨੌਜਵਾਨ, ਇੱਕ ਨੂੰ ਤਰੇਹਠ ਮਹੀਨੇ ਦੀ ਸਜ਼ਾ ਹੋਈ ਹੈ, ਇੱਕ ਨੂੰ ਅੱਠ ਸਾਲ ਦੀ ਹੋਈ ਹੈ। ਕਿਉਂ ਹੋਈ ਹੈ? ਕਿਉਂਕਿ ਬਜ਼ੁਰਗਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਠੱਗੀਆਂ ਠੋਰੀਆਂ ਮਾਰੀਆਂ ਜਾਂਦੀਆਂ ਸੀ।
ਹਾਂਜੀ ਹਾਂਜੀ ਇਹ ਦੋ, ਇੱਕ ਤਾਂ ਵੀਹ ਸਾਲ ਦਾ ਹੈਗਾ ਮਿਸਟਰ ਆਰ ਕੇ ਪਟੇਲ,
ਹੂੰ
ਇੱਕ ਮੁਹੰਮਦ ਸੈਉਦੀਨ ਹੈਗਾ। ਇਹ ਦੋਨਾਂ ਦਾ ਕੰਮ ਇਹ ਸੀਗਾ, ਇਹ ਡਿਜੀਟਲ ਅਰੈਸਟ ਕਰਦੇ ਸੀ ਬਜ਼ੁਰਗਾਂ ਨੂੰ, ਮਤਲਬ ਵੱਖ-ਵੱਖ ਤਰੀਕੇ ਨਾਲ।
ਹੂੰ
ਇੱਕ ਨੇ ਅੱਠ ਲੱਖ ਡਾਲਰ ਦੀ ਠੱਗੀ ਮਾਰੀ ਪੈਸੇ ਉਡਾਤੇ ਉਹਦੇ ਅਮਰੀਕਨ ਬਜ਼ੁਰਗ ਦੇ, ਦੂਜੇ ਨੇ ਹੋਰ ਲੱਖਾਂ ਡਾਲਰ ਦੀ ਠੱਗੀ ਮਾਰੀ।
ਹੂੰ ਹੂੰ
ਫੜੀਆਂ ਤਾਂ ਹੋਰ ਵੀ ਜਾਣਗੀਆਂ, ਸਭ ਫੜੇ ਜਾਣਗੇ।
ਹੂੰ ਹੂੰ
ਸੋ ਇਹ ਇੱਕ ਗਾਣਾ ਵੀ ਬਣਿਆ ਹੋਇਆ, ਪਤਾ ਨਹੀਂ ਕਿਹੜੀ ਪੰਜਾਬ ਦੇ ਸੁਣਿਆ ਜਾਂਦਾ। ਤੇ ਇਸ ਕਰਕੇ ਇਹ ਜਿਹੜੇ ਮੁੰਡਿਆਂ ਨੇ ਆਪਣੇ ਮੁਲਕ ਦਾ ਨਾਂ ਇਹਨੇ ਜਿਹੜਾ ਚੱਲ ਚੜ੍ਹਿਆ, ਚੰਗਾ ਹੋਇਆ।
ਹੂੰ
ਹੋਰ ਵੈਸੇ ਵੈਸੇ ਅਮਰੀਕਾ ਦੀਆਂ ਸਜ਼ਾਵਾਂ ਬਹੁਤ ਵੱਡੀਆਂ ਹੁੰਦੀਆਂ, ਲੇਕਿਨ ਪਟੇਲ ਨੂੰ ਮੇਰੇ ਖਿਆਲ ਤਰੇਹਠ ਮਹੀਨੇ ਦੀ ਜੇਲ੍ਹ ਹੋਈ ਹੈ, ਤੇ ਦੂਜਾ ਜਿਹੜਾ ਮੁਹੰਮਦ ਨਾਂ ਦਾ ਹੈਗਾ, ਇੰਡੀਆ ਤੋਂ ਬਿਲੋਂਗ ਕਰਦਾ, ਉਹਨੂੰ ਅੱਠ ਸਾਲ ਦੀ ਕੈਦ ਜੇਲ੍ਹ ਹੋਈ ਆ।
ਹੂੰ ਹੂੰ ਜੀ
ਤਾਂ ਕਿ ਇਹ ਲਗਾਤਾਰ ਟਾਰਗੇਟ ਕਰਦੇ ਸੀਗੇ ਬਜ਼ੁਰਗਾਂ ਦੇ ਬੈਂਕਾਂ ਦੇ ਉੱਤੇ ਵੱਖ-ਵੱਖ ਤਰੀਕਿਆਂ ਦੇ ਨਾਲ, ਜਿਵੇਂ ਆਪਾਂ ਐਡ ਅਮਿਤਾਭ ਬੱਚਨ ਰੋਜ਼ ਹੀ ਕਰਦੇ ਰਹਿੰਦੇ ਆ ਕਿ ਆਪ ਕੋਈ ਡਿਜੀਟਲ ਫਰਾਡ ਕੀ ਜਾਣਕਾਰੀ ਉੱਨੀ ਸੌ ਤੀਹ ਪੇ ਦੀਜੀਏ।
ਹੂੰ ਹੂੰ ਹੂੰ
ਲੇਕਿਨ ਕਈ ਵਾਰੀ ਬੰਦਾ ਇਨਸਾਨ ਇੰਨੀ ਘਬਰਾ ਜਾਂਦਾ, ਤਰੀਕੇ ਨਵੇਂ ਹੁੰਦੇ ਇਹਨਾਂ ਦੇ।
ਹੂੰ
ਮੈਨੂੰ ਵੀ ਦੋ ਚਾਰ ਵਾਰੀ ਕਾਲਾਂ ਇਹੋ ਜਿਹੀਆਂ ਆਈਆਂ ਸੀਗਾ, ਲੇਕਿਨ ਵਿਚਾਰਾ ਦੁਬਾਰਾ ਨਹੀਂ ਆਈਆਂ, ਸ਼ਾਇਦ ਪਤਾ ਨਹੀਂ ਕੀ ਹੋਇਆ। ਸੋ ਇਸ ਕਰਕੇ ਇਹ ਇਹੋ ਜਿਹੇ ਬੰਦੇ ਜਿਹੜੇ ਆ ਸਾਡਾ ਨਾਮ ਮੁਲਕ ਦਾ ਕਰਦੇ ਆ। ਹੋਰ ਜ਼ਿਆਦਾ ਸਕਰੂਟਨੀ ਵੈਸੇ ਤਾਂ ਟਰੰਪ ਸਾਹਿਬ ਨੇ ਕਰਤੀ ਆ, ਕੱਲੇ ਕੱਲੇ ਦੀ ਵੈਟਿੰਗ ਹੋ ਰਹੀ ਹੈ ਜੀ। ਦਸ ਸਾਲ ਪੁਰਾਣੀ ਕੋ ਕੀ ਪੋਸਟ ਕੀਤਾ ਸੀਗਾ, ਵੈਟਿੰਗ ਤਾਂ ਛਾਣਪੁੰਨ ਹੋ ਰਹੀ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਪੋਸਟਾਂ ਦੀਆਂ।
ਹੂੰ
ਸੋ ਹੋਰ ਇੱਦਾਂ ਦੇ ਜਿਹੜੇ ਬੰਦੇ ਹੈਗਾ, ਹੋਰ ਸਖਤੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਜਿਹੜਾ ਗੰਦਗੀ ਜਾਂ ਹੋਰ ਥੋੜ੍ਹੀ ਘਟੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਸੀਂ ਕੋਈ ਵੀ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank.